ਬਰਖਾਸਤ ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ।
ਕਿ ਜਿਹੜੀ ਬੀਬੀ ਆਪ ਆਪਦੀ ਇੰਟਰਵਿਊ ਦੇ ਕੇ ਆਪੇ ਫਸ ਗਈ। ਇਸ ਜਿਹੜਾ ਕੇਸ ਹੈ ਬੀਬੀ ਅਮਨਦੀਪ ਕੌਰ ਦਾ, ਇਹ ਧਾਗਾ ਧਾਗਾ ਕਰਕੇ ਰੱਖ ਦੋ। ਇਹ ਬੀਬੀ ਨੇ ਪੰਜਾਬ ਸਰਕਾਰ ਦੀਆਂ ਦੋਨਾਂ ਗੱਲਾਂ ਤੇ ਚਪੇੜਾਂ ਮਾਰਿਆ। ਇੱਕ ਤਾਂ ਚਪੇੜਾਂ ਮਾਰਿਆ ਜਿਹੜਾ ਇਹ ਕਹਿੰਦੇ ਨੇ ਅਸੀਂ ਨਸ਼ਿਆਂ ਖਿਲਾਫ ਬਹੁਤ ਵੱਡਾ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਇਹ ਬੀਬੀ ਦੇਖੋ ਪੰਜਾਬ ਪੁਲਿਸ 'ਚ ਹੁੰਦੇ ਹੋਏ ਸ਼ਰੇਆਮ ਨਸ਼ਾ ਵੇਚ ਰਹੀ ਹੈ। ਦੂਜੀ ਗੱਲ ਤੇ ਚਪੇੜਾ ਕਰਪਸ਼ਨ ਦਾ, ਕਿ ਉਹਦੀ ਬਾਡੀ ਲੈਂਗੁਏਜ ਦੱਸਦੀ ਸੀ ਵੀ ਹਜੇ ਵੀ ਉਸ ਬੀਬੀ 'ਚ ਕਿੱਡਾ ਹੰਕਾਰ ਹੈ ਵੀ ਮੇਰੀ 80,000 ਤਨਖਾਹ ਹੈ ਜੀ, ਐਡਾ ਮਹਿਲ ਛੱਤਿਆ ਹੋਇਆ, 30-30 ਲੱਖ ਦੀਆਂ ਘੜੀਆਂ ਪਾਈਆਂ ਹੋਈਆਂ ਨੇ। ਇਹ ਕਰਪਸ਼ਨ ਹੈ ਜਿਹੜਾ ਭਗਵੰਤ ਮਾਨ ਸਾਹਿਬ ਰੋਜ਼ ਆ ਕੇ ਕਹਿ ਦਿੰਦੇ ਨੇ ਕਰਪਸ਼ਨ ਖਤਮ, ਨਸ਼ਾ ਖਤਮ। ਇਹ ਦੋਨੇ ਗੱਲਾਂ ਤੇ ਪੰਜਾਬ ਸਰਕਾਰ ਦੇ ਚਪੇੜ ਹੈ। ਵੀ ਚਿੱਟਾ ਫੜਿਆ ਹੀ ਨਹੀਂ ਗਿਆ, ਬੀਬੀ ਲਵੇ ਚਿੱਟਾ ਹੀ ਨਹੀਂ ਸੀ, ਫਿਰ ਪੰਜਾਬ ਪੁਲਿਸ ਨੇ ਰੱਖਤਾ। ਤਾਂ ਉਹ ਬੀਬੀ ਆਪ ਹੀ ਆਪਦੇ ਸਾਰਾ ਕੁਝ ਗੁਨਾਹ ਮੰਨ ਰਹੀ ਹੈ ਤੇ ਉਹ ਬੀਬੀ ਦੀ ਉਹ ਇੰਟਰਵਿਊ ਹੀ ਉਹਦੀਆਂ ਜੜ੍ਹਾਂ 'ਚ ਬੈਠ ਗਈ। ਇਹ ਬੀਬੀ ਤਾਂ ਨਿਰੇ ਕਰਪਸ਼ਨ ਕਰਦੀ ਸੀ। ਉਹਦੀ ਉਹ ਜਿਹੜੀ ਕੋਠੀ ਜਿੱਥੇ ਉਹਨੇ ਪਾਈ ਹੈ ਨਾ, ਉਹ ਤੇ ਆਮ ਬੰਦੇ ਦਾ ਪਲਾਟ ਹੀ ਨਹੀਂ ਲੈ ਸਕਦਾ। ਉਹ ਆਪ ਮੰਨ ਰਹੀ ਹੈ ਮੇਰੀ 60, 70, 80 ਹਜ਼ਾਰ ਰੁਪਇਆ ਤਨਖਾਹ ਹੈ, ਮੈਂ ਇੰਨੇ ਲੋਨ ਲਏ ਹੋਏ ਨੇ। ਤੁਸੀਂ ਇਹ ਦੇਖੋ, ਪਹਿਲਾਂ ਤਾਂ ਇੰਨੇ ਲੋਨ ਹੀ ਨਹੀਂ ਮਿਲ ਸਕਦੇ। ਹਜੇ ਤਾਂ ਜਿਹੜੇ ਅਫਸਰਾਂ ਦੇ ਕਹਿੰਦੇ ਸੀ ਇਹਦੇ ਪਿੱਛੇ ਹੱਥ ਹੈ, ਨਾਮ ਹੈ, ਉਹ ਯਾਰ ਕਹੀ ਤਾਂ ਜਾਂਦੇ ਨੇ, ਸਾਰਿਆਂ ਨੂੰ ਪਤਾ, ਨਾਮ ਕੋਈ ਲੈ ਨਹੀਂ ਰਿਹਾ। ਕੋਈ ਇਹੋ ਜਿਹਾ ਇੱਕ ਬੰਦਾ ਮੈਨੂੰ ਦੱਸ ਦਿਓ ਜਿਹੜਾ ਨਸ਼ਾ ਵੇਚਦਾ ਸੀ ਤੇ ਅੱਜ ਨਹੀਂ ਵੇਚ ਰਿਹਾ। ਨਸ਼ਾ ਉਵੇਂ ਹੀ ਚੱਲ ਰਿਹਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬਰਖਾਸਤ ਕਾਂਸਟੇਬਲ ਇੱਕ ਵਾਰੀ ਫਿਰ ਚਰਚਾ 'ਚ ਆਈ ਆ, ਕਿਉਂਕਿ ਪਹਿਲਾਂ ਚਿੱਟੇ ਦੇ ਕੇਸ 'ਚ ਜੇਲ੍ਹ 'ਚ ਗਈ, ਉਸ ਤੋਂ ਬਾਅਦ ਜ਼ਮਾਨਤ ਹੋਈ, ਜ਼ਮਾਨਤ ਤੋਂ ਬਾਅਦ ਬਾਹਰ ਆਈ ਅਤੇ ਹੁਣ ਬਰਖਾਸਤ ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਸੋ ਵਿਜੀਲੈਂਸ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਵੱਡੇ ਖੁਲਾਸੇ ਵੀ ਹੋ ਰਹੇ ਨੇ ਕਿ ਆਮਦਨ ਤੋਂ ਵੱਧ ਜਾਇਦਾਦ ਕਿਵੇਂ ਬਣਾਈ। ਹੁਣ ਵਿਜੀਲੈਂਸ ਇਹਦੀ ਪੂਰੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਕਰਨੀ ਆ, ਖੁਲਾਸੇ ਵੀ ਹੋਣੇ ਨੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਆਗੂ ਨੇ ਗੋਲਡੀ ਤੂਰ, ਗੱਲਬਾਤ ਕਰਾਂਗੇ। ਗੋਲਡੀ ਜੀ, ਸਵਾਗਤ ਹੈ ਤੁਹਾਡਾ Punjabi Lok Channel ਤੇ।
ਧੰਨਵਾਦ ਅਮਨ ਜੀ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੇ ਸਾਰੀ ਸਮੁੱਚੀ ਟੀਮ ਦਾ, ਜੋ ਕਿਸੇ ਵੀ ਤਰ੍ਹਾਂ ਦੀਆਂ ਕੁਰੀਤੀਆਂ ਨੇ ਸਾਡੇ ਸਮਾਜ 'ਚ, ਉਹਨੂੰ ਸਮੇਂ-ਸਮੇਂ ਤੇ ਉਜਾਗਰ ਕਰਦੇ ਹੋ ਤੇ ਲੋਕਾਂ ਸਾਹਮਣੇ ਤੁਸੀਂ ਰੱਖਦੇ ਹੋ। ਇਹਦਾ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ।
ਬਿਲਕੁਲ, ਕਿਵੇਂ ਦੇਖਦੇ ਹੋ ਅਮਨਦੀਪ ਕੌਰ, ਬਰਖਾਸਤ ਲੇਡੀ ਕਾਂਸਟੇਬਲ ਪੰਜਾਬ ਪੁਲਿਸ, ਬਹੁਤ ਪਹਿਲਾਂ ਚਰਚਾ 'ਚ ਕਿ ਨਸ਼ਾ ਫੜਿਆ ਗਿਆ ਜੀ, ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਜੇਲ੍ਹ ਗਏ, ਫਿਰ ਜ਼ਮਾਨਤ ਹੋਈ, ਜ਼ਮਾਨਤ ਤੋਂ ਬਾਅਦ ਹੁਣ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੀ ਗਈ ਆ। ਕੀ ਲੱਗਦਾ ਤੁਹਾਨੂੰ? ਪਹਿਲਾਂ ਤਾਂ ਪੰਜਾਬ ਪੁਲਿਸ ਤੇ ਕਿੰਨਾ ਦੇਖ ਲਓ, ਪੰਜਾਬ ਪੁਲਿਸ ਨੂੰ ਜਿਹੜੇ ਮੰਨਦੇ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੀ ਆ, ਉੱਥੇ ਜਦੋਂ ਪੰਜਾਬ ਪੁਲਿਸ ਇਹ ਕਟਹਿਰੇ 'ਚ ਖੜਦੀ ਆ ਤਾਂ ਬਹੁਤ ਮਤਲਬ ਨੈਗੇਟਿਵਿਟੀ ਵੀ ਆਉਂਦੀ ਹੈ ਇੱਕ।
ਦੇਖੋ, ਪਹਿਲਾਂ ਤਾਂ ਮੈਂ ਵਿਜੀਲੈਂਸ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹਿੰਮਤ ਤੇ ਬਹੁਤ ਹੌਸਲਾ ਕਰਕੇ ਜਿਹੜੀ ਬੀਬੀ ਆਪ ਆਪਦੀ ਇੰਟਰਵਿਊ ਦੇ ਕੇ ਆਪੇ ਫਸ ਗਈ, ਪਹਿਲਾਂ ਤਾਂ ਉਹ ਇੱਕ ਸ਼ਲਾਘਾਯੋਗ ਕਦਮ ਹੈ ਉਹਨਾਂ ਦਾ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦਾ ਵੀ। ਪਰ ਹੁਣ ਅਸੀਂ ਆਸ ਵੀ ਰੱਖਦੇ ਹਾਂ, ਜਿੱਥੇ ਉਹਨਾਂ ਨੇ ਐਡਾ ਵੱਡਾ ਕਦਮ ਚੱਕਿਆ ਨਾ, ਵੀ ਇਸ ਜਿਹੜਾ ਕੇਸ ਹੈ ਬੀਬੀ ਅਮਨਦੀਪ ਕੌਰ ਦਾ, ਇਹ ਧਾਗਾ ਧਾਗਾ ਕਰਕੇ ਰੱਖ ਦਿਓ, ਕਿਉਂਕਿ ਪੁਲਿਸ ਨੇ ਠੀਕ ਹੈ ਜਿਹੜੇ ਮੁਲਾਜ਼ਮਾਂ ਨੇ ਉਹਦੇ ਨੂੰ ਟਰੈਕ ਲਾਇਆ, ਉਹਨੂੰ ਫੜਿਆ, ਉਹ ਸ਼ਲਾਘਾਯੋਗ ਬੰਦੇ ਨੇ, ਕਿਉਂਕਿ ਹਰ ਮਹਿਕਮੇ 'ਚ, ਹਰ ਸੰਸਥਾ 'ਚ ਚੰਗੇ ਮਾੜੇ ਦੋਨੇ ਹੁੰਦੇ ਨੇ। ਮੈਨੂੰ ਐਂ ਲੱਗਦਾ ਵੀ ਜਿਹੜੇ ਨੌਜਵਾਨਾਂ ਨੇ ਇਹਨੂੰ ਟਰੈਕ ਲਾ ਕੇ ਫੜਿਆ, ਉਹ ਵਧਾਈ ਦੇ ਤੇ ਤਰੱਕੀ ਦੇ ਪਾਤਰ ਨੇ। ਆਪਾਂ ਦੇਖਦੇ ਹਾਂ, ਆ ਪਿੱਛੇ ਇੱਕ ਕੇਸ ਚੱਲ ਰਿਹਾ ਸੀ ਵੀ ਨਕਲੀ ਐਨਕਾਊਂਟਰ ਕਰਕੇ ਉਹ ਪਰਿਵਾਰ ਨੇ ਉਹਨਾਂ ਤੇ ਬਲੇਮ ਲਾਇਆ, ਉਹ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਤੀਆਂ, ਇਨਾਮ ਦੇਤੇ। ਇਹੋ ਜਿਹੇ ਬੰਦੇ ਨੂੰ ਇਨਾਮ ਦੇਣੇ ਬਣਦੇ ਨੇ ਜਿਹੜੇ ਆਪਣੇ ਮਹਿਕਮੇ ਦੇ ਐਡਾ ਅਪਰੋਚੇਬਲ ਲੇਡੀ ਉਹਨੂੰ ਫੜ ਕੇ ਅੰਦਰ ਡੱਕਣਾ ਤੇ ਉਹ ਟਾਈਮ ਡੱਕਣਾ। ਇੱਕ ਮੈਂ ਅਮਨ ਜੀ ਹੋਰ ਦੱਸਦਾ, ਇਹ ਬੀਬੀ ਨੇ ਪੰਜਾਬ ਸਰਕਾਰ ਦੀਆਂ ਦੋਨਾਂ ਗੱਲਾਂ ਤੇ ਚਪੇੜਾਂ ਮਾਰਿਆ। ਇੱਕ ਦਾ ਚਪੇੜਾਂ ਮਾਰਿਆ ਜਿਹੜਾ ਇਹ ਕਹਿੰਦੇ ਨੇ ਅਸੀਂ ਨਸ਼ਿਆਂ ਖਿਲਾਫ ਬਹੁਤ ਵੱਡਾ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਇਹ ਬੀਬੀ ਦੇਖੋ ਪੰਜਾਬ ਪੁਲਿਸ 'ਚ ਹੁੰਦੇ ਹੋਏ ਸ਼ਰੇਆਮ ਨਸ਼ਾ ਵੇਚ ਰਹੀ ਹੈ, ਸ਼ਰੇਆਮ ਨਸ਼ੇ ਦਾ ਕਾਰੋਬਾਰ ਕਰ ਰਹੀ ਹੈ। ਦੂਜੀ ਗੱਲ ਇਹਦੇ ਚਪੇੜਾ ਕਰਪਸ਼ਨ ਦਾ। ਤੁਸੀਂ ਐਂ ਦੇਖੋ ਕਿਵੇਂ ਹਿੱਕ ਠੋਕ ਕੇ ਉਹਦੀ ਬਾਡੀ ਲੈਂਗੁਏਜ ਦੱਸਦੀ ਸੀ ਵੀ ਹਜੇ ਵੀ ਉਸ ਬੀਬੀ 'ਚ ਕਿੱਡਾ ਹੰਕਾਰ ਹੈ, ਕਿੱਡੀ ਤਲਖੀ ਨਾਲ ਉਹ ਇੱਕ ਵੀਰ ਨਾਲ ਗੱਲ ਕਰ ਰਹੀ ਸੀ ਮੱਕੜ ਨਾਲ ਵੀ ਮੇਰੀ 80,000 ਤਨਖਾਹ ਹੈ ਜੀ, ਐਡਾ ਮਹਿਲ ਛੱਤਿਆ ਹੋਇਆ, 30-30 ਲੱਖ ਦੀਆਂ ਘੜੀਆਂ ਪਾਈਆਂ ਹੋਈਆਂ ਨੇ। ਇਹ ਕਰਪਸ਼ਨ ਹੈ ਜਿਹੜਾ ਭਗਵੰਤ ਮਾਨ ਸਾਹਿਬ ਰੋਜ਼ ਆ ਕੇ ਕਹਿ ਦਿੰਦੇ ਨੇ ਕਰਪਸ਼ਨ ਖਤਮ, ਨਸ਼ਾ ਖਤਮ। ਇਹ ਦੋਨੇ ਗੱਲਾਂ ਤੇ ਪੰਜਾਬ ਸਰਕਾਰ ਦੇ ਚਪੇੜ ਹੈ।
ਨਹੀਂ, ਬਾਕੀ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਇੰਟਰਵਿਊ 'ਚ ਗੱਲਾਂ ਬਾਤਾਂ ਹੋਈਆਂ ਕਿ ਚਿੱਟਾ ਫੜਿਆ ਹੀ ਨਹੀਂ ਗਿਆ, ਇਹ ਵੀ ਗੱਲਾਂ ਬਾਤਾਂ ਹੋਈਆਂ ਕਿ ਮੈਂ ਬੇਕਸੂਰ ਐ, ਤਾਂ ਗੱਲਬਾਤ ਹੀ ਨਹੀਂ ਹੋਈ, ਫਿਰ ਜੋ ਪੰਜਾਬ ਪੁਲਿਸ ਨੇ ਕੀਤਾ ਕੰਮ ਸਾਰਾ, ਇਹਨੂੰ ਫਿਰ ਕਿਵੇਂ ਆਪਾਂ ਜੇ ਗੱਲਬਾਤ
ਨਹੀਂ, ਤੁਸੀਂ ਐਂ ਦੇਖੋ, ਜੇ ਆਪਾਂ ਬੀਬੀ ਦੀ ਗੱਲ ਮੰਨ ਲਈਏ ਵੀ ਚਿੱਟਾ ਫੜਿਆ ਹੀ ਨਹੀਂ ਗਿਆ, ਬੀਬੀ ਲਵੇ ਚਿੱਟਾ ਹੀ ਨਹੀਂ ਸੀ, ਫਿਰ ਪੰਜਾਬ ਪੁਲਿਸ ਨੇ ਰੱਖਤਾ।
ਜੀ
ਇਹਦਾ ਮਤਲਬ ਪੰਜਾਬ ਪੁਲਿਸ ਸ਼ੱਕ ਦੇ ਦਾਇਰੇ 'ਚ ਹੈ।
ਕਿਸੇ ਆਮ ਬੰਦੇ ਨੇ ਤਾਂ ਫੜਿਆ ਨਹੀਂ, ਪੰਜਾਬ ਪੁਲਿਸ ਨੇ ਫੜਿਆ। ਜੋ ਉਹ ਬੀਬੀ ਜੇ ਕਹਿ ਰਹੀ ਆ, ਆਪਾਂ ਉਹਦੀ ਗੱਲ ਮੰਨ ਵੀ ਲੈਂਦੇ ਆ, ਫਿਰ ਤਾਂ ਯਾਰ ਉਦੋਂ ਵੀ ਖਤਰਨਾਕ ਗੱਲ ਹੈ ਇਹ, ਫਿਰ ਤਾਂ ਪੰਜਾਬ ਪੁਲਿਸ ਕਿਸੇ ਵੀ ਗੱਡੀ ਫੜ ਕੇ ਰੱਖ ਦੂਗੀ। ਪਰ ਨਹੀਂ, ਉਹ ਬੀਬੀ ਚਿੱਟਾ ਲੈ ਕੇ ਆ ਰਹੀ ਸੀਗੀ, ਉਹਦੀ ਗੱਡੀ 'ਚੋਂ ਚਿੱਟਾ ਫੜਿਆ ਗਿਆ। ਠੀਕ ਹੈ, ਹੁਣ ਉਹ ਬੀਬੀ ਆਪਦਾ ਬਚਾਓ ਪੱਖ ਰੱਖਣ ਦੀ ਮਾਰੀ ਉਹ ਕਹੀ ਜਾਂਦੀ ਹੈ। ਤੁਸੀਂ ਇੱਕ ਹੋਰ ਉਹਦੀ ਗੱਲ ਨੋਟ ਕਰਨ ਵਾਲੀ ਹੈ, ਬੀਬੀ ਕਹਿ ਰਹੀ ਹੈ ਵੀ ਉਹ ਜਦੋਂ ਮੱਕੜ ਸਾਹਿਬ ਨੇ ਪੁੱਛਿਆ, ਬੀਬੀ ਕਹਿ ਰਹੀ ਹੈ ਵੀ ਮੈਂ ਤਾਂ ਜੀ ਫੋਨ ਕਿਸੇ ਅਫਸਰ ਨੂੰ ਲਾਇਆ ਹੀ ਨਹੀਂ ਹੈਗਾ, ਜੇ ਮੈਂ ਲਾਇਆ ਹੁੰਦਾ ਤਾਂ ਅਮਨ ਜੀ ਉਹ ਕਹਿੰਦੀ ਸ਼ਾਇਦ ਇਹ ਕਾਰਵਾਈ ਨਾ ਹੁੰਦੀ। ਇਹਦਾ ਮਤਲਬ ਉਹ ਇਹ ਨਹੀਂ ਮੰਨ ਰਹੀ ਵੀ ਮੇਰੇ ਕਿਸੇ ਪੁਲਿਸ ਅਫਸਰ ਨਾਲ ਸੰਬੰਧ ਨਹੀਂ, ਜਾਂ ਮੈਂ ਕਿਸੇ ਪੁਲਿਸ ਅਫਸਰ ਨੂੰ ਫੋਨ ਨਹੀਂ ਲਾ ਸਕਦੀ ਸੀ, ਜਾਂ ਇਹ ਸਾਰੇ ਗਲਤ ਹੈ। ਉਹ ਕਹਿ ਰਹੀ ਹੈ ਵੀ ਮੈਂ ਜੇ ਲਾਇਆ ਹੁੰਦਾ ਮੇਰੇ ਤੇ ਪਰਚਾ ਨਹੀਂ ਹੁੰਦਾ ਸੀ। ਤੁਸੀਂ ਜੇ ਇੰਟਰਵਿਊ ਧਿਆਨ ਨਾਲ ਸੁਣੀ ਜਾਏ ਨਾ, ਤਾਂ ਉਹ ਬੀਬੀ ਆਪ ਹੀ ਆਪਦੇ ਸਾਰਾ ਕੁਝ ਗੁਨਾਹ ਮੰਨ ਰਹੀ ਹੈ ਤੇ ਉਹ ਬੀਬੀ ਦੀ ਉਹ ਇੰਟਰਵਿਊ ਹੀ ਉਹਦੀਆਂ ਜੜ੍ਹਾਂ 'ਚ ਬੈਠ ਗਈ।
ਬਿਲਕੁਲ, ਬਾਕੀ ਲਗਜ਼ਰੀ ਗੱਡੀਆਂ, ਲਗਜ਼ਰੀ ਘਰ, ਇੱਕ ਆਪਾਂ ਇਹ ਵੀ ਦੇਖਦੇ ਹੁੰਦੇ ਹਾਂ ਜਦੋਂ ਕਿਸੇ ਤੇ ਕੋਈ ਗੱਲਬਾਤ ਹੁੰਦੀ ਆ ਕਿ ਇੱਕ ਤਨਖਾਹ, ਉਹਦੀ ਤਨਖਾਹ ਆ ਰਹੀ ਆ, ਉਹਦੇ ਨਾਲ ਲਗਜ਼ਰੀ ਗੱਡੀਆਂ ਖਰੀਦ ਸਕਦਾ ਕੋਈ, ਉਹਦੇ ਨਾਲ ਲਗਜ਼ਰੀ ਘਰ ਕੋਈ ਬਣਾ ਸਕਦਾ, ਉਹਦੇ ਨਾਲ ਲੱਖਾਂ ਦੀਆਂ ਘੜੀਆਂ ਕੋਈ ਬੰਨ੍ਹ ਸਕਦਾ?
ਭਾਜੀ, ਮੇਰਾ ਜਿਹੜਾ ਪਰਿਵਾਰ ਹੈ ਨਾ, ਉਹ ਸਾਰੇ ਮੁਲਾਜ਼ਮ ਨੇ। ਮੈਨੂੰ ਪਤਾ ਹੈ ਇੱਕ ਤਨਖਾਹ ਨਾਲ ਇੱਕ ਮੁਲਾਜ਼ਮ ਕਿੰਨਾ ਕੁ ਕਿਵੇਂ ਦਾ ਗੁਜ਼ਾਰਾ ਕਰਦਾ। ਮੇਰੇ ਫਾਦਰ ਸਾਹਿਬ ਗਜ਼ਟਿਡ ਅਫਸਰ ਰਹੇ ਨੇ, ਮੇਰੇ ਚਾਚਾ ਜੀ ਪੁਲਿਸ ਮਹਿਕਮੇ ਚੋਂ ਰਿਟਾਇਰ ਹੋਏ ਨੇ। ਠੀਕ ਹੈ, ਇਹ ਗੱਲਾਂ ਇੰਨੀ ਕੁ ਤਨਖਾਹ ਨਾਲ ਐਡਾ ਵੱਡਾ ਜੇ ਸਿਸਟਮ ਬਣਦਾ ਹੁੰਦਾ ਤਾਂ ਤਾਂ ਕੀ ਕਹਿਣ ਦੀਆਂ ਗੱਲਾਂ ਸੀ। ਮੁਲਾਜ਼ਮਾਂ ਦੇ ਇੰਨੇ ਖਰਚੇ ਜਾਂ ਐਡਾ ਕੁ ਸਿਸਟਮ ਹੁੰਦਾ, ਉਹਨਾਂ ਤੋਂ ਖਰਚੇ ਹੀ ਮਸਾਂ ਚੱਲਦਾ। ਇਹ ਬੀਬੀ ਤਾਂ ਨਿਰੀ ਕਰਪਸ਼ਨ ਕਰਦੀ ਸੀ। ਉਹਦੀ ਉਹ ਜਿਹੜੀ ਕੋਠੀ ਜਿੱਥੇ ਉਹਨੇ ਪਾਈ ਹੈ ਨਾ, ਉਹ ਤੇ ਆਮ ਬੰਦੇ ਦਾ ਪਲਾਟ ਹੀ ਨਹੀਂ ਲੈ ਸਕਦਾ। ਬਠਿੰਡੇ ਦੇ ਪੌਸ਼ ਏਰੀਏ 'ਚ 168 ਨੰਬਰ ਮੇਰਾ ਖਿਆਲ ਕੋਠੀ ਆ ਉਹਦੀ। ਉਹ ਐਡੀ ਕੁ ਵੱਡੀ ਕੋਠੀ ਹੈ, ਉੱਥੇ ਆਮ ਬੰਦਾ ਤਾਂ ਲੈ ਹੀ ਨਹੀਂ ਸਕਦਾ। ਇੱਕ ਕਾਂਸਟੇਬਲ ਲੇਡੀ, ਉਹ ਤੁਸੀਂ ਐਂ ਦੇਖੋ ਵੀ ਉਹ ਆ ਮੰਨ ਰਹੀ ਹੈ ਮੇਰੀ 60 70 80 ਹਜ਼ਾਰ ਰੁਪਇਆ ਤਨਖਾਹ ਹੈ, ਮੈਂ ਇੰਨੇ ਲੋਨ ਲਏ ਹੋਏ ਨੇ। ਤੁਸੀਂ ਐਂ ਦੇਖੋ, ਪਹਿਲਾਂ ਤਾਂ ਇੰਨੇ ਲੋਨ ਹੀ ਨਹੀਂ ਮਿਲ ਸਕਦੇ। ਪਹਿਲਾਂ ਤਾਂ ਜਿਵੇਂ ਉਹ ਕਹਿ ਰਹੀ ਹੈ ਇੱਕ ਤਨਖਾਹ ਤੇ ਇੰਨੇ ਲੋਨ ਹੀ ਨਹੀਂ ਮਿਲ ਸਕਦਾ। ਚਲੋ ਜੇ ਤੂੰ ਲੋਨ ਲੈ ਵੀ ਲਏ, ਫਿਰ ਉਹ ਖਰਚਾ ਕਿਵੇਂ ਕਰਦਾ, ਉਹਨੂੰ ਮੇਨਟੇਨ ਕਿਵੇਂ ਕਰ ਰਹੀ ਹੈ? ਉਹ ਬੀਬੀ ਸ਼ਰੇਆਮ ਝੂਠ ਬੋਲ ਰਹੀ ਹੈ। ਮੈਂ ਫਿਰ ਧੰਨਵਾਦ ਕਰਦਾ ਉਹ ਮੁਲਾਜ਼ਮਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਇਹ ਪਰਦਾ ਫਾਸ਼ ਕੀਤਾ। ਤੇ ਮੈਂ ਹੈਰਾਨ ਹਾਂ ਪੰਜਾਬ ਦੇ ਮੁੱਖ ਮੰਤਰੀ ਤੇ, ਪੰਜਾਬ ਸਰਕਾਰ ਤੇ, ਜਿਹੜੀ ਕਹਿ ਰਹੀ ਹੈ, ਰੋਜ਼ ਪਿੰਡਾਂ 'ਚ ਜਾ ਰਹੀ ਹੈ ਵੀ ਅਸੀਂ ਨਸ਼ਾ ਵਿਰੁੱਧ ਲਹਿਰ ਚਲਾਈ ਹੋਈ ਹੈ, ਕਰਪਸ਼ਨ ਖਤਮ ਕੀਤੀ ਹੋਈ ਹੈ। ਆਹ ਤਾਂ ਦੋਨੇ ਚੀਜ਼ਾਂ ਤੁਹਾਡੇ ਸਾਹਮਣੇ ਨੇ। ਮੁੱਖ ਮੰਤਰੀ ਸਾਹਿਬ ਦੇ ਪਿੱਛੇ ਜੇ ਬਿਆਨ ਸੀ, ਆਹ ਤਰੀਕ ਤੋਂ ਬਾਅਦ ਜੇ ਕਿਸੇ ਤੋਂ ਨਸ਼ਾ ਫੜਿਆ ਗਿਆ,
31 ਮਈ ਤੋਂ ਬਾਅਦ ਕਿ ਪੂਰਾ ਜੇ ਨਸ਼ਾ ਫੜਿਆ ਜਾਣਾ ਤਾਂ ਉੱਥੇ ਐਸਐਸਪੀ, ਹਾਂਜੀ
ਹਾਂ, ਉੱਥੇ ਦਾ ਐਸਐਚਓ ਤੇ ਐਸਐਸਪੀ ਸਸਪੈਂਡ ਹੋਣਗੇ। ਉਹ ਕਿੱਥੇ ਨੇ ਉਹ ਜਿਹੜੇ ਤੁਸੀਂ
ਪਰ ਉਹ ਡੇਟ ਰਹਿੰਦੀ ਆ ਗੋਲਡੀ ਜੀ, ਹਜੇ 31 ਮਈ ਆ, ਉਹ 31 ਮਈ ਤੋਂ ਬਾਅਦ ਦੀ ਇਹ ਪੰਜਾਬ ਸਰਕਾਰ ਦਾ ਐਲਾਨ ਆ ਜਾਂ ਗੱਲਬਾਤ ਹੋਈ ਆ।
ਤੁਸੀਂ ਐਂ ਦੇਖੋ, 31 ਮਈ ਹੈ, ਬਿਲਕੁਲ ਤੁਹਾਡੀ ਗੱਲ ਹੈ, ਡੇਟ ਰਹਿੰਦੀ ਹੈ, ਪਰ ਉਹ ਡੇਟ ਵੀ ਆ ਜੂਗੀ ਨਾ। ਹਜੇ ਤਾਂ ਜਿਹੜੇ ਅਫਸਰਾਂ ਦੇ ਕਹਿੰਦੇ ਸੀ ਇਹਦੇ ਪਿੱਛੇ ਹੱਥ ਹੈ, ਨਾਮ ਹੈ, ਉਹ ਯਾਰ ਕਹੀ ਤਾਂ ਜਾਂਦੇ ਨੇ, ਸਾਰਿਆਂ ਨੂੰ ਪਤਾ, ਨਾਮ ਕੋਈ ਲੈ ਨਹੀਂ ਰਿਹਾ।
ਨਹੀਂ, ਬਾਕੀ ਹੁਣ ਤੁਹਾਨੂੰ ਕੀ ਲੱਗਦਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਚੱਲ ਰਿਹਾ, ਕਿ ਨਸ਼ਾ ਕਿੰਨੇ ਪਰਸੈਂਟ ਖਤਮ ਹੋ ਗਿਆ? ਕੀ ਲੱਗਦਾ 31 ਮਈ ਤੱਕ ਪੂਰਾ ਸਾਫ਼ ਹੋ ਜਾਊਗਾ, ਕਲੀਨ ਹੋ ਜਾਊਗਾ ਪੰਜਾਬ, ਕਿ ਨਸ਼ਾ ਬਿਲਕੁਲ ਨਹੀਂ ਹੋਣਾ, ਜਾਂ ਥੋੜਾ ਬਹੁਤਾ ਜੇ ਹੋਊਗਾ ਤਾਂ ਫੜੇ ਜਾਣਗੇ ਸਾਰੇ?
ਬਾਈ ਜੀ, ਬਿਲਕੁਲ ਖੋਖਲਾ ਕੰਮ ਹੈ ਇਹ। ਕੋਈ ਨਸ਼ਾ ਬੰਦ ਨਹੀਂ ਹੋਇਆ। ਮੈਨੂੰ ਤੁਸੀਂ ਚਲੋ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਵੀ ਭੈਣ ਭਾਈ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਨੇ, ਤੁਹਾਡੇ ਆਸੇ-ਪਾਸੇ ਕੋਈ ਇਹੋ ਜਿਹਾ ਇੱਕ ਬੰਦਾ ਮੈਨੂੰ ਦੱਸ ਦਿਓ ਜਿਹੜਾ ਨਸ਼ਾ ਵੇਚਦਾ ਸੀ ਤੇ ਅੱਜ ਨਹੀਂ ਵੇਚ ਰਿਹਾ। ਨਸ਼ਾ ਉਵੇਂ ਹੀ ਚੱਲ ਰਿਹਾ, ਕਰਪਸ਼ਨ ਉਵੇਂ ਹੀ ਚੱਲ ਰਹੀ ਹੈ, ਠੀਕ ਹੈ। ਇਹਦਾ ਸਿਰਫ ਵੱਡੇ ਵੱਡੇ ਹੋਰਡਿੰਗ ਲਾਤੇ, ਸਾਡੀਆਂ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਤੇ ਖਰਚਾ ਹੋਰ ਪਾਤਾ। ਐਡੇ ਐਡੇ ਇਕੱਲੇ ਹੋਰਡਿੰਗ ਲਾ ਕੇ ਥੋੜਾ ਜਿਹਾ ਨਸ਼ਾ ਖਤਮ ਹੋ ਜਾਊਗਾ, ਇਹਦਾ ਗਰਾਊਂਡ ਤੇ ਕਰਨਾ ਪੈਂਦਾ। ਤੁਹਾਨੂੰ ਮੈਂ ਹੋਰ ਦੱਸਦਾ, ਜੇ ਕੋਈ ਭੈਣ ਭਾਈ ਕਿਸੇ ਦੀ ਕਰ ਦਿੰਦਾ ਵੀ ਭਾਈ ਉੱਥੇ ਫਲਾਣਾ ਬੰਦਾ ਨਸ਼ਾ